ਜਿਸ ਦਿਨ ਉਹ ਅੱਜ ਪਤਾ ਲੱਗਿਆ ਕਿ ਸਾਡੇ ਚ ਨਹੀਂ ਰਿਹਾ ਤੇ ਕੋਈ ਅੱਖ ਨਹੀਂ ਜਿਹੜੀ ਨਾਰੀ ਹੋਵੇ ਤੇ ਕੋਈ ਦਿਲ ਨਹੀਂ ਜਿਹੜਾ ਨਾਰ ਰੋ ਰਿਆ ਹੋਵੇ ਇੱਕ ਯਕੀਨ ਨਹੀਂ ਹੋ ਰਿਹਾ ਕਿ ਅਜੋ ਸਾਡੇ ਵੀਰ ਸਾਨੂੰ ਛੱਡ ਕੇ ਚਲੇ ਗਿਆ ਤੇ ਜਿਸ ਨੂੰ ਪਰਮਾਤਮਾ ਨੇ ਹਰ ਚੀਜ਼ ਦੇ ਨਾਲ ਨਵਾਜਿਆ ਸੀ ਕਿ ਸੋਨਾ ਵੀ ਰੱਜ ਕੇ ਸਤਰੀਲਾ ਵੀ ਰੱਜ ਕੇ ਤੇ ਸਟੇਜ ਦਾ ਪਰਫਾਰਮਰ ਵੀ ਰੱਜ ਕੇ ਤੇ ਯਾਰਾਂ ਦਾ ਯਾਰ ਵੀ ਰੱਜ ਕੇ ਤੇ ਹਰ ਕੰਮ ਦੇ ਵਿੱਚ ਉਹ ਪਰਫੈਕਟ ਸੀ ਬਹੁਤ ਲੰਬੀ ਰੇਸ ਦਾ ਘੋੜਾ ਸੀ ਪਰ ਪਤਾ ਨਹੀਂ ਪ੍ਰਮਾਤਮਾ ਨੇ ਇੰਨੇ ਜਲਦੀ ਅਲਗਾਮ ਉਹਦੀ ਕਿਉਂ ਖਿੱਚ ਲਈ ਕੋ ਕਹਿੰਦੇ ਨੇ ਹਜ਼ਾਰوں ਬਰਸ ਨਰਕਸ ਆਪਣੀ ਬੇਨੂਰੀ 'ਤੇ ਰੋਦੀ ਹੈ ਬੜੀ ਮੁਸ਼ਕਲ ਮੁਸ਼ਕਲ ਸੀ ਹੁੰਦਾ ਹੈ ਚਮਨ ਵਿੱਚ ਦੀਦਾ ਪਰ ਪੈਦਾ ਪਤਾ ਨਹੀਂ ਅੱਜ ਮੈਨੂੰ ਇਹ ਲੱਗਦਾ ਵੀ ਜਿਵੇਂ 2025 ਚ ਜਿੱਡੀਆਂ ਸਖਸ਼ੀਤਾ ਸਾਡੇ ਵਿੱਚੋਂ ਗਈਆਂ ਭੱਲਾ ਪਾਜੀ ਚੰਦੂ ਗੁਜਾ ਸਾਹਿਬ ਜਵੰਦਾ ਸਾਹਿਬ ਵੀ ਇਹ ਲੱਗਣ ਲੱਗੇ ਵੀ ਬਾਕੀ ਪਤਾ ਨਹੀਂ ਪ੍ਰਮਾਤਮਾ ਨੇ ਚੰਗੇ ਬੰਦਿਆਂ ਦੀ ਬਹੁਤ ਲੋੜ ਹੈ ਪਰ ਪਰਮਾਤਮ ਦੇ ਚਰਨ ਚੀਵੇ ਅਰਦਾਸ ਕਰੇ ਚੰਗੇ ਬੰਦੇ ਤੁਹਾਨੂੰ ਲੋੜ ਅਤੇ ਸਾਨੂੰ ਵੀ ਬਹੁਤ ਲੋੜ ਹੈ ਇੱਕ ਮਾਂ ਦਾ ਪੁੱਤ ਇੱਕ ਸੁਹਾਗਣ ਦਾ ਪਤੀ ਬੱਚਿਆਂ ਦਾ ਬਾਪ ਜਦੋਂ ਘਰ ਦੇ ਵਿੱਚੋਂ ਜਾਂਦਾ ਖਾਸ ਕਰਕੇ ਜਦੋਂ ਉਹ ਸਾਰੀ ਦੁਨੀਆ ਦਾ ਚਹੇਤਾ ਕਲਾਕਾਰ ਅੱਜ ਮੈਨੂੰ ਲੱਗਦਾ ਹਰ ਜਿੱਥੇ-ਜਿੱਥੇ ਵੀ ਪੰਜਾਬੀ ਵੱਸਦਾ ਉਹਦੀ ਅੱਖ ਰੋ ਰਹੀ ਹੈ ਤੇ ਪਤਾ ਨਹੀਂ ਇਹ ਘਾਟਾ ਕਦੋਂ ਪੂਰਾ ਹੋਊਗਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਅਸੀਂ ਕਿਤੇ ਵੀ ਸਟੇਜ ਤੇ ਕਿਸੇ ਕਲਾਕਾਰ ਨੂੰ ਗਾਉਂਦਾ ਦੇਖਿਆ ਕਰਾਂਗੇ ਸਾਨੂੰ ਰਾਜਵੀਰ ਜਿਵੇਂ ਦਾ ਸਾਡੇ ਅੱਖਾਂ ਦੇ ਵਿੱਚ ਅੱਖਾਂ ਦੇ ਅੱਗੇ ਆ ਕਰੂਗਾ ਕਿਉਂਕਿ ਉਹਦਾ ਜਦੋਂ ਫੱਬ ਕੇ ਕਦੇ ਪੀਲੀ ਡਰੈਸ ਪਾ ਕੇ ਕਦੇ ਯਮਲੀ ਡਰੈਸ ਪਾ ਕੇ ਕਦੇ ਪਿੰਕ ਡਰੈਸ ਪਾ ਕੇ ਕੰਟਰਾਸਟ ਪਾ ਕੇ ਜਦੋਂ ਖੜਦਾ ਸੀ ਤੇ ਮੈਂ ਕਈ ਵਾਰੀ ਸੋਚਦਾ ਹੁੰਦਾ ਸੀ ਕਿ ਗਰਦਾਸ ਮਾਨ ਸਾਹਿਬ ਤੋਂ ਇਹ ਐਸਾ ਕਲਾਕਾਰ ਆ ਵੀ ਜਿਹਦਾ ਜਿਹਦਾ ਗੀਤ ਅਸੀਂ ਬਾਤ ਸੁਣਦੇ ਲੋ ਉਹਨੂੰ 5 ਮਿੰਟ ਬੰਦਾ ਨਿਹਾਰਦਾ ਰਹਿੰਦਾ ਸੀ ਵੀ ਇਹ ਕਿੱਡਾ ਸੋਹਣਾ ਲੱਗ ਰਿਹਾ ਮੈਨੂੰ ਲੱਗਦਾ ਉਹਨੂੰ ਨਜ਼ਰਾਂ ਲਾਖ ਆ ਗਈਆਂ ਕਿਸੇ ਦੀਆਂ ਤੇ ਐਦਾਂ ਦਾ ਬਾਣਾ ਪਰਮਾਤਮਾ ਕਿਸੇ ਨੇ ਨਾ ਵਰਤਾਏ ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਪਰਿਵਾਰ ਦੇ ਤਾਂ ਹੁੰਦੇ ਨੇ ਉਹ ਲੋਕਾਂ ਦਾ ਵੀ ਸਰਮਾਇਆ ਹੁੰਦੇ ਨੇ ਇਦਾਂ ਦੇ ਲੋਕਾਂ ਦਾ ਪਰਮਾਤਮਾ ਇਦਾਂ ਦੀ ਮੌਤ ਦੇ ਨੇ ਦੂਰ ਦੀ ਗੱਲ ਆ ਕਿ ਉਹਨਾਂ ਦੇ ਸਰੀਰ ਨੂੰ ਤਕਲੀਫ ਵੀ ਨਾ ਦਵੇ ਤੇ ਦੂਸਰੀ ਗੱਲ ਹੁਣ ਸੀਜ਼ਨ ਸੀ ਕਿੰਨੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀ ਬੁਕਿੰਗ ਕੀਤੀ ਹੋਈ ਸੀ ਤੇ ਜਦੋਂ ਆਪਦੇ ਫੰਕਸ਼ਨ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਆਪਦੇ ਫੰਕਸ਼ਨ ਦੀ ਖੁਸ਼ੀ ਘੱਟ ਹੋਊਗੀ ਰਾਜਵੀਰ ਜਵੰਧ ਦੇ ਜਾਣ ਦਾ ਦੁੱਖ ਜ਼ਿਆਦਾ ਹੋਊਗਾ ਇੱਕ ਵਾਰਾ ਗਊਆਂ ਤੇ ਵਾਰਾ ਪਸ਼ੂਆਂ ਕਰਕੇ ਸਾਰਾ ਹੱਸ ਆਇਆ ਕੀ ਕਹੋਗੇ ਇਹਦੇ ਬਾਰੇ ਵਿੱਚ ਦੇਖੋ ਇਹ ਤਾਂ ਸਾਡੇ ਸਰਕਾਰਾਂ ਦਾ ਫਰਜ ਬਣਦਾ ਕਿਉਂਕਿ ਚਾਹੇ ਹਰ ਕੋਈ ਚੀਜ਼ ਅਸੀਂ ਖਰੀਦਦੇ ਆ ਐਜੂਕੇਸ਼ਨ ਦਾ ਕੋਈ ਕੋਈ ਵੀ ਅਸੀਂ ਫੀਸ ਭਰਦੇ ਆ ਤਾਂ ਹਰ ਇੱਕ ਤੇ ਗੋਸਿਸ ਲੱਗਿਆ ਹੋਇਆ ਹੈ ਤੇ ਇੰਨੀਆਂ ਸਾਡੀਆਂ ਗਊ ਸ਼ਾਲਾ ਬਣੀ ਬਣੀਆਂ ਹੋਈਆਂ ਨੇ ਤੇ ਇਹ ਇੱਕ ਚਲਦੀਆਂ ਫਿਰਦੀਆਂ ਮੈਂ ਕਹਿੰਦਾ ਵੀ ਮੌਤ ਇੱਕ ਫਿਰਦੀਆਂ ਸੜਕ ਦੇ ਉੱਪਰ ਆਪਾਂ ਕਿਸੇ ਪਾਸੇ ਵੀ ਚਲੇ ਜਾਈਏ ਸਾਡੇ ਲੁਧਿਆਣੇ ਤੋਂ ਸ਼ੁਰੂ ਹੋ ਜਾਓ ਬਾਦੋਵਾਲ ਦੇ ਕੋਲੇ ਤੇ ਉਧਰ ਹੰਬੜਾ ਰੋਡ ਤੇ ਸ਼ੁਰੂ ਹੋ ਜਾਓ ਉਧਰਲੇ ਪਾਸੇ ਕਿਉਂਕਿ ਉਹਨਾਂ ਦਾ ਪਤਾ ਥੋੜਾ ਵੀ ਕੋਤੇ ਕੀ ਦੇ ਸਾਹਮਣੇ ਉਹਨਾਂ ਨੇ ਆਉਣਾ ਸੋ ਇਹਦੇ ਚੀਜ਼ਾਂ ਸ਼ਾਲੇ ਪੈਣੀ ਚਾਹੀਦੀ ਤਾਂ ਕਿ ਹੋਰ ਅੱਜ ਇਹ ਇਹ